ਲਿਓ ਜੀ, ਆ ਗਈ ਨਵੀਂ ਸਾਡੀ ਨਿਊ ਵੀਡੀਓ ਫੇਰ ਆ ਗਈ। ਲਓ ਜੀ, ਅੱਜ ਆਪਾਂ ਮਹਿੰਦਰਾ ਪੰਜ ਸੌ ਪਚੱਤਰ ਦਾ ਅਸੀਂ ਪਾ ਲਏ ਜੇ ਸੰਗਲ। ਹੁਣ ਇਹਨੂੰ ਕੱਢ ਕੇ ਵੇਖਦੇ ਆ। ਪਿਛਲਾ ਟਰੈਕਟਰ ਦਾ ਨਾਂ ਦਾ ਨਹੀਂ ਸਾਨੂੰ ਪਤਾ, ਪਰ ਆਪਾਂ ਇਹਨੂੰ ਹੁਣ ਕੱਢ ਕੇ ਵੇਖਦੇ ਆ। ਇਹ ਨਾ ਨਿਕਲ ਨਹੀਂ ਦਿਆ ਬਾਹਰ, ਇਹਨੇ ਬਹੁਤ ਦੁਖੀ ਕੀਤਾ ਵਾ ਸਾਨੂੰ। ਅੱਜ ਇਹਨੂੰ ਅਸੀਂ ਕੱਢ ਕੇ ਛੱਡਣਾ ਹੀ ਛੱਡਣਾ, ਜੋ ਮਰਜ਼ੀ ਹੋ ਜੇ। ਲੋ ਦੋਸਤੋ, ਸਾਡਾ ਮਹਿੰਦਰੇ ਦਾ ਤਾਂ ਪੂਰਾ ਪੂਰਾ ਜ਼ੋਰ ਵੱਜਾ ਪਿਆ। ਦੂਜਾ ਲੋ ਪਾ ਕੇ ਨਾ ਅਸੀਂ ਇਹਨੂੰ ਕੱਢਣ ਦੀ ਕੋਸ਼ਿਸ਼ ਕਰਨ ਡੇ ਆ। ਭੈਣ ਦੀ ਇਹ ਨਿਕਲਦਾ ਹੀ ਨਹੀਂ ਬਾਹਰ। ਓਏ, ਬੜਾ ਹੀ ਦੁਖੀ ਕੀਤਾ ਇਹਨੇ। ਅਸੀਂ ਖਿੱਚ ਖਿੱਚ ਕੇ ਟਰਾ- ਅਸਲ ਤੋਂ ਗੱਲ ਕੀ ਹੋਈ ਆ, ਟਰਾਲੀ ਪਿੱਛੋਂ ਲੱਗ ਗਈ ਆ ਉੱਤੇ। ਉਹਨੇ ਨਸ਼ਾ ਕੀਤਾ ਸੀ ਤੇ ਉਹਨੂੰ ਇੰਨਾ ਸੜਕ ਨਹੀਂ ਦਿਖੀ ਤੇ ਉਹਨੇ ਲਿਆ ਕੱਦੂ 'ਚ ਵਾੜੀ ਟਰਾਲੀ। ਹੁਣ ਲੱਗੇ ਇਹਨੂੰ ਕੱਢਣ ਬਾਹਰ। ਦੋਸਤੋ, ਹੌਲੀ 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 ਕੱਢਣ ਡੇ ਇਹਨੂੰ, ਹੌਲੀ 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 ਜ਼ੋਰ ਪਾਇਆ ਆਪਾਂ। ਉਹ ਵੇਖੋ, ਅਸੀਂ ਨੂੰ ਪਹਿਲਾਂ ਨਾ ਟਰਾਲੀ ਨੂੰ ਥੋੜ੍ਹਾ ਜਿਹਾ ਖਿੱਚ ਖਿੱਚ ਕੇ ਇੱਕ ਸਾਈਡ ਹੁੰਦਾ ਜਿਹੜਾ ਪਿੱਛੋਂ ਟਰਾਲੀ ਨਿਕਲੇ। ਉਹ ਵੇਖੋ, ਜ਼ੋਰ ਲਾ ਲਾ ਕੇ ਨਾ ਅੱਜ ਇਹਨੂੰ ਅੱਜ ਕੱਢ ਦੇਣੀ ਆ ਅਸੀਂ, ਜੋ ਮਰਜ਼ੀ ਹੋ ਜੇ ਦੋਸਤੋ। ਇਹ ਉਹ ਵੀ ਜ਼ੋਰ ਮਾਰਦਾ ਪਰ ਵਿੱਚੋਂ ਸਾਹ ਲੈ ਜਾਂਦਾ ਵਾ। ਲੈ ਥੋੜ੍ਹਾ ਜਿਹਾ ਸਾਡਾ ਟਰੈਕਟਰ ਤੇ ਤਾਂ ਆ ਗਿਆ ਜੇ, ਹੁਣ ਭਾਵੇਂ ਬਣ ਜੂਗੀ ਗੱਲ। ਹਾਂ, ਖਿੱਚ ਲੈਂਦਾ, ਖਿੱਚ ਲੈਂਦਾ ਵੀ, ਉਹਨੇ ਵੀ ਫੜੀ ਆ ਰੇਸ ਮਾਸਾ, ਲਾਉਣ ਡਿਆ ਜ਼ੋਰ, ਉਹ ਵੀ ਪੂਰਾ ਜ਼ੋਰ ਲਾਉਣ ਡਿਆ ਉਹ ਵੀ ਆਪਣਾ, ਉਹਦਾ ਵੀ ਸਾਹ ਬਾਹਰ ਆ ਗਿਆ ਪਰ ਲਾਉਣ ਡਿਆ ਜ਼ੋਰ ਆਪਣਾ। ਚਲੋ ਹੁਣ ਆਪਾਂ ਇਹਨੂੰ ਕੱਢ ਦੇਣਾ ਵਾ, ਹੁਣ ਥੋੜ੍ਹਾ ਹੀ ਕੰਮ ਰਹਿ ਗਿਆ। ਹੁਣ ਤੇ ਆ ਗਏ ਟਰੈਕਟਰ ਦੇ ਟਾਇਰ ਉੱਤੇ ਆ ਗਏ ਚਿੱਕੜ ਚੋਂ ਬਾਹਰ। ਹੁਣ ਆਪਾਂ ਇਹਨੂੰ ਦੋਸਤੋ ਕੱਢ ਕੇ, ਇਹ ਮੈਂ ਲੰਨਾ ਖਿੱਚੀ, ਇੱਕ ਇੱਕ ਖਿੱਚੀ, ਇਹ ਸ਼ਾਇਦ ਸ਼ਾਇਦ ਬਣ ਗਈ ਗੱਲ, ਬਣ ਗਈ, ਬਣ ਗਈ ਮੇਰੇ ਹਿਸਾਬ ਨਾਲ ਦੋਸਤੋ। ਲਓ ਜੀ, ਹੁਣ ਆਪਾਂ ਨਾ ਇਹਨੂੰ ਇਹ ਆ ਖਿੱਚੀ ਤੇ ਸ਼ਾਇਦ ਬਣ ਜੇ ਗੱਲ। ਇਹ ਤੁਰ ਪਿਆ ਜੇ ਦੋਸਤੋ, ਤੁਰ ਪਿਆ, ਤੁਰ ਪਿਆ। ਟਾਇਰ ਤੇ ਉਹਨੇ ਅਗਲੇ ਡਬਲ ਲਾਏ ਆ ਹਨਾ ਟਰੈਕਟਰ ਵਾਲੇ ਨੇ, ਬਾਈ ਨੇ। ਲਓ ਦੋਸਤੋ, ਆਪਾਂ ਕੱਢ ਦਿੱਤਾ ਜੇ ਬਾਹਰ। ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਉਹ ਦੋਸਤੋ।